ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ Sony Munjal Hayer vlog ਤੇ। ਅੱਜ ਨਵੇਂ ਟੌਪਿਕ ਤੇ ਵੀਡੀਓ ਲੈ ਕੇ ਆਏ। ਦੇਖੋ ਜੀ, ਹਰ ਘਰ ਵਿੱਚ ਸਰੋਂ ਦਾ ਤੇਲ ਤਾਂ ਹੁੰਦਾ ਹੀ ਆ, ਤੁਹਾਨੂੰ ਪਤਾ ਹੀ ਆ ਹਨਾ ਵੀ ਹਰ ਘਰ ਵਿੱਚ ਵਰਤਦੇ ਆ। ਪਰ ਦੇਖੋ ਤੇਲ ਦੇ ਵਿੱਚ ਗੰਦਗੀ, ਜਦੋਂ ਆਪਾਂ ਹਨਾ ਘਰ ਵਿੱਚ ਆਪਾਂ ਪਕੌੜੇ ਬਣਾਉਂਦੇ ਆ ਜਾਂ ਹੋਰ ਕੋਈ ਗੁਲਗੁਲੇ ਵਗੈਰਾ ਕੁਝ ਵੀ ਕੱਢਦੇ ਆ, ਉਹ ਚੀਜ਼ ਆ ਉਹਦੀ ਗੰਦਗੀ ਸਾਰਾ ਕੁਝ ਜਾਣੀ ਕਿ ਉਹਦਾ ਮੋਟਾ ਮੋਟਾ ਪਾਰਟ ਵਿੱਚ ਰਹਿ ਜਾਂਦਾ ਤੇਲ ਦੇ। ਤੇ ਤੇਲ ਆਪਾਂ ਕੀ ਕਰਦੇ ਹਾਂ, ਉੱਤੋਂ ਉੱਤੋਂ ਦਾ ਵਰਤਦੇ ਹਾਂ, ਥੱਲੜਾ ਤੇਲ ਉਹ ਤੇ ਜ਼ਿਆਦਾ ਹੋ ਜਾਂਦਾ ਤੇ ਆਪਾਂ ਕਹਿੰਦੇ ਸਿੱਟ ਦਈਏ, ਚੱਲ ਪਸ਼ੂਆਂ ਨੂੰ ਪਾ ਦਿੰਦੇ ਆ। ਪਰ ਮਹਿੰਗਾ ਤੇਲ ਬਹੁਤ ਮਿਲਦਾ, ਉੱਤੋਂ ਘਰ ਦਾ ਸ਼ੁੱਧ ਜਿਹੜਾ ਸਰ੍ਹੋਂ ਦਾ ਤੇਲ ਆ ਬਹੁਤ ਹੀ ਜ਼ਿਆਦਾ ਮਹਿੰਗਾ ਮਿਲਦਾ ਹਨਾ, ਤੇ ਆਪਾਂ ਇਹਨੂੰ ਬੇਕਾਰ ਸਮਝ ਕੇ ਕਈ ਵਾਰ ਸਿੱਟ ਦਿੰਦੇ ਆ। ਤੇਲ ਦੇਖੋ, ਤੇਲ ਵਰਤੋਂ 'ਚ ਆ ਸਕਦਾ ਆਏ ਨਹੀਂ। ਜੇ ਆਪਾਂ ਨਾ ਦੇਖੋ ਇਕੱਲੀ ਪੌਣੀ ਨਾਲ ਆਹ ਪੌਣੀ ਚਾਹ ਪੌਣੀ ਇਹਨਾਂ ਪੁਣਾਂਗੇ ਤਾਂ ਫਿਰ ਵੀ ਇਹਦੇ ਵਿੱਚ ਦੀ ਗੰਦਗੀ ਜਿਹੜੀ ਆ ਉਹ ਵਿੱਚ ਚਲ ਜਾਣੀ ਆ ਜਿਹੜੇ ਭਾਂਡੇ ਦੇ ਵਿੱਚ ਆਪਾਂ ਪੁਣਾਂਗੇ। ਆਪਾਂ ਬਹੁਤ ਹੀ ਵਧੀਆ ਤਰੀਕਾ ਤੁਹਾਨੂੰ ਦੱਸਣ ਲੱਗਾ ਜਿਨ੍ਹਾਂ ਤੋਂ ਸਰ੍ਹੋਂ ਦਾ ਤੇਲ ਜਿੰਨਾ ਮਰਜ਼ੀ ਗੰਦਾ ਹੋਵੇ, ਯਾਨੀ ਕਿ ਵਿੱਚ ਉਹਦੇ ਸਮਾਨ ਜਿਹੜਾ ਕੁਛ ਬਣਾਇਆ ਤਲਿਆ ਹੋਇਆ ਤੇਲ ਕੜ ਕੜ ਕੇ ਯਾਨੀ ਕਿ ਪੂਰਾ ਵਧੀਆ ਬਣ ਜਾਂਦਾ, ਉਹਦੇ ਵਿੱਚ ਜਿਹੜੀ ਗੰਦਗੀ ਹੁੰਦੀ ਗਾਰ ਹੁੰਦੀ ਉਹ ਸਾਰੀ ਥੱਲੇ ਬਹਿ ਜਾਂਦੀ ਹੈ। ਤੇ ਉਹ ਚੀਜ਼ ਆਪਾਂ ਸਾਫ਼ ਕਰਨ ਦਾ ਬਹੁਤ ਹੀ ਵਧੀਆ ਤਰੀਕਾ ਤੁਹਾਨੂੰ ਨਾਲ ਸ਼ੇਅਰ ਕਰਨ ਲੱਗੇ ਹਾਂ। ਵੀਡੀਓ ਪੂਰੀ ਐਂਡ ਤੱਕ ਦੇਖਿਓ। ਦੇਖੋ ਤੁਸੀਂ ਦੇਖ ਸਕਦੇ ਜਿਵੇਂ ਤੇਲ ਦੇ ਵਿੱਚ ਆ ਦੇਖੋ ਥੱਲੇ ਹੈਗੀ ਨਾ ਸਾਰੀ ਗਾਰ, ਉੱਪਰ ਤੇਲ ਆ ਸਰ੍ਹੋਂ ਦਾ, ਥੱਲੇ ਗਾਰ ਆ। ਇਹਨੂੰ ਆਪਾਂ ਸਾਫ਼ ਕਿਵੇਂ ਕਰਨਾ, ਉਹਦੇ ਲਈ ਆਪਾਂ ਇੱਕ ਕੌਲੀ ਲੈ ਲੈਣੀ ਆ, ਠੀਕ ਹੈ ਕਿ ਨਹੀਂ। ਇੱਕ ਲੈ ਲੈਣੀ ਆਪਾਂ ਚਾਹ ਪਾਉਣੀ। ਫਿਰ ਤੁਸੀਂ ਕਹੋਗੇ, ਤੁਸੀਂ ਕਹਿਣਾ ਚਾਹ ਪਾਉਣੀ ਤਾਂ ਪਹਿਲਾਂ ਹੀ ਕਹਿੰਦਾ ਨਹੀਂ ਪਾਉਣਾ, ਪਰ ਆਪਾਂ ਇਹਦੇ ਵਿੱਚ ਇੱਕ ਚੀਜ਼ ਐਡ ਕਰਾਂਗੇ, ਉਹ ਤੁਹਾਨੂੰ ਦੱਸਦੇ ਆਪਾਂ ਕੀ ਚੀਜ਼ ਇਹਨਾਂ ਵਿੱਚ ਐਡ ਕਰਨੀ ਆ। ਉਹ ਇਹਦੇ ਵਿੱਚ ਐਡ ਕਰਨੀ ਆਪਾਂ ਰੂੰ। ਰੂੰ ਹਰ ਘਰ ਵਿੱਚ ਹੁੰਦੀ ਹੈ, ਸਾਫ਼ ਹੁੰਦੀ ਹੈ। ਰੂੰ ਕਰ ਲੈਣੀ ਪਤਲੀ ਜੀ, ਇਹਦੇ ਵਿੱਚ ਆਪਾਂ ਇਸ ਤਰ੍ਹਾਂ ਵਿੱਚ ਇਸ ਤਰ੍ਹਾਂ ਵਿਛਾ ਦੇਣੀ ਰੂੰ। ਹੁਣ ਤੁਸੀਂ ਜਦੋਂ ਤੇਲ ਪੁਣੋਗੇ ਨਾ, ਰੂੰ ਵਿਛਾਤੀ ਤੇਲ ਪੁਣੋਗੇ, ਤੇਲ ਸਾਰਾ ਥੱਲੇ ਚਲ ਜਾਣਾ। ਜਿਹੜੀ ਗਾਰ ਆ ਤੁਸੀਂ ਦੇਖ ਸਕਦੇ ਹੋ ਲਾਈਵ ਪ੍ਰੂਫ, ਦੇਖੋ ਦੇਖੋ ਥੱਲੇ ਤੇਲ ਬਿਲਕੁਲ ਸਾਫ਼ ਜਾਂਦਾ ਨਾ, ਜਿਹੜੀ ਉੱਤੇ ਗਾਰ ਆ ਸਾਰੀ ਉੱਤੇ ਰੂੰ ਦੇ ਵਿੱਚ ਰਹਿ ਜਾਣੀ। ਦੇਖੋ ਤੁਸੀਂ ਥੱਲੇ ਕੌਲੀ ਵਿੱਚ ਦੇਖੋ ਤੇਲ, ਇੱਕ ਮਿੰਟ ਬਾਅਦ ਚ ਦਿਖਾਉਂਦੀ ਤੁਹਾਨੂੰ ਆਈ ਲਾਈਵ ਵੀ। ਥੋੜਾ ਥੋੜਾ ਕਰਕੇ ਤੁਸੀਂ ਇੱਦਾਂ ਤੇਲ ਨੂੰ ਪੁਣ ਲੈਣਾ। ਦੇਖੋ ਥੱਲੇ ਦੇਖੋ ਬਿਲਕੁਲ ਸਾਫ਼ ਤੇਲ ਆ। ਜਿਹੜੀ ਗਾਰ ਆ ਤੁਸੀਂ ਦੇਖ ਸਕਦੇ ਹੋ ਰੂੰ ਦੇ ਵਿੱਚ ਰਹਿ ਚੱਲੀ ਆ ਤੇ ਤੇਲ ਥੱਲੇ ਬਿਲਕੁਲ ਕਲੀਨ। ਜੇ ਆਪਾਂ ਚਾਹ ਪਾਉਣੀ ਕੱਲੀ ਨਾ ਪੁਣਦੇ ਤਾਂ ਆਪਣਾ ਤੇਲ ਦੇ ਵਿੱਚ ਸਾਰੀ ਜਿਹੜੀ ਗਾਲ ਸੀ ਵਿੱਚ ਚੱਲ ਜਾਣੀ, ਤੁਸੀਂ ਦੇਖ ਸਕਦੇ ਹੋ। ਇਹ ਆਪਾਂ ਸਾਰੀ ਪੁਣਨੀ ਆ, ਇਹ ਗਾਰ ਨੇ ਉੱਤੇ ਰਹਿ ਜਾਣਾ ਚਾਹ ਇਹਦੇ ਰੂੰ ਦੇ।
ਤੁਸੀਂ ਦੇਖੋ, ਆਹ ਦੇਖੋ ਇਹਦੇ ਵਿੱਚ ਗਾਰ ਤੇ ਤੇਲ ਥੱਲੇ ਦੇਖੋ ਕਿੰਨਾ ਕਲੀਨ ਹੈ। ਇੱਕ ਮਿੰਟ, ਆਹ ਦੇਖੋ ਥੱਲੇ ਤੇਲ ਦੇਖੋ ਬਿਲਕੁਲ ਕਲੀਨ ਆ ਗਿਆ, ਜਿਹੜੀ ਗਾਰ ਆ ਸਾਰੀ ਵਿੱਚ ਰੂੰ ਦੇ ਆ ਗਈ ਤੇ ਤੇਲ ਜਮਾਂ ਬਿਲਕੁਲ ਥੱਲੇ ਸਾਫ਼ ਹੋ ਗਿਆ। ਇਸ ਤਰੀਕੇ ਨਾਲ ਤੁਸੀਂ ਤੇਲ, ਗੰਦੇ ਤੇਲ ਨੂੰ, ਪਕੌੜਿਆਂ ਵਾਲੇ ਤੇਲ ਨੂੰ ਤੁਸੀਂ ਬਿਲਕੁਲ ਕਲੀਨ ਕਰਕੇ ਰੱਖ ਸਕਦੇ ਹੋ, ਦੁਬਾਰਾ ਵਰਤੋਂ ਵਿੱਚ ਲਿਆ ਸਕਦੇ ਹੋ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਆਪਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਵਿੱਚ। Bye bye.